ਹਾਂਜੀ, ਅੱਜ ਦੇ ਬਲੌਗ ਦੀ ਸਟਾਰਟਿੰਗ ਹੋ ਰਹੀ ਹੈ ਤੇ ਅੱਜ ਆਪਾਂ ਚੱਲੇ ਹਾਂ ਗੱਡੀ ਸਰਵਿਸ ਕਰਾਉਣ। ਥੋੜਾ ਖੰਘ ਜ਼ੁਕਾਮ ਹੋਇਆ ਆ, ਘੱਟ ਬੋਲਿਆ ਜਾ ਰਿਹਾ। ਤੇ ਗੱਡੀ ਆਪਾਂ ਬਾਹਰ ਕੱਢ ਲਈ ਹੈ, ਆਪਣਾ ਡਰਾਈਵਰ ਥੋੜਾ ਜਿਹਾ ਬਿਜ਼ੀ ਆ, ਹੁਣ ਫ੍ਰੀ ਹੋ ਜਾਣ ਤੋਂ ਫਿਰ ਆਪਾਂ ਚੱਲਦੇ। ਤੇ ਆਪਾਂ ਰੈਡੀ ਸੈਡੀ ਹੋ ਗਏ ਆ ਜਾਣ ਲਈ। ਤੇ ਆਪਣੀ ਖੜੀ ਆ ਗੱਡੀ ਪੂਰੀ ਝੋਟੀ, ਆਪਣੀ ਰੇਂਜ ਰੋਵਰ ਖੜੀ ਹੈ ਤੇ ਗੱਡੀ ਆਪਾਂ ਬਾਹਰ ਕੱਢ ਲਈ ਹੈ। ਇੱਧਰ ਫੋਰਚੂਨਰ ਖੜੀ ਹੈ। ਬਸ ਥੋੜਾ ਟਾਈਮ ਹੈ, ਫਿਰ ਚੱਲਦੇ ਆਪਾਂ। ਬਾਕੀ ਅਮਰੂਦ ਲੱਗ ਗਏ ਵਧੀਆ ਵਧੀਆ, ਖਾਇਆ ਕਰੀਏ ਹੁਣ। ਕੋਈ ਚੱਲੇ ਆ ਸਰਵਿਸ ਕਰਾਉਣ ਤੇ ਆਪਣੇ ਡਰਾਈਵਰ ਸਾਹਿਬ।
ਮੈਂ ਕਰਾਂ ਮੈਂ ਕਰਾਂ ਕਨੈਕਟ?
ਚਲੋ ਜੀ, ਕਰ ਲਾਂਗੇ ਕਨੈਕਟ ਕਰਨਾ।
ਤੂੰ ਕਰ, ਮੈਂ ਵੀਡੀਓ ਬਣਾਉਣੀ ਆ।
ਨਹੀਂ ਨਹੀਂ, ਚਲ। ਲੋ ਜੀ, ਨਿਕਲ ਗਿਆ ਸਰਵਿਸ ਕਰਾਉਣਾ। ਚਲੋ ਜੀ ਚਲੋ। ਲੋ ਦੇਖੀ ਬਾਲਾ ਅਲਝਿਆ ਦਾ ਵੀ ਡਰਾਈਵਰ ਸਾਹਿਬ ਕਦੇ ਕਦੇ।
ਨਹੀਂ, ਗੀਤ ਲਾਉਣਾ।
ਗੀਤ ਲਾ ਰਹੇ ਨੇ ਬਾਈ ਜੀ।
ਤੂੰ ਲਾ, ਮੈਂ ਵੀਡੀਓ ਬਣਾਉਣੀ ਆਇਆ ਨਹੀਂ।
ਦੇਖੋ ਕਿੰਨਾ ਕੁ ਟਾਈਮ। ਨਹੀਂ ਨਹੀਂ, ਮੈਂ ਪੁਰਾਣੇ ਗਾਣੇ ਲਾਉਣੇ ਹੈਗੇ। ਉਹ ਜੀ ਪਹੁੰਚ ਗਏ ਕਹਿੰਦੇ ਏਜੰਸੀ। ਡਰਾਈਵਰ ਸਾਹਿਬ ਧਿਆਨ ਨਾਲ ਏਜੰਸੀ ਦੇਖਦੇ ਵੀ ਘੱਟ ਹੈਗਾ ਕਿ ਨਹੀਂ।
ਪਹਿਲਾਂ ਮੈਂ ਮੁੰਡੇ ਨੂੰ ਮਿਲ ਕੇ ਆਉਣਾ।
ਠੀਕ ਹੈ, ਮਿਲਿਆ ਮਿਲਿਆ ਜੀ ਮੈਂ।
ਉਹ ਵੀ ਨਹੀਂ ਹੈਗਾ ਬਾਬੇ, ਦੋ ਗੱਡੀਆਂ ਨੇ,
ਹੈਂ,
ਦੋ ਗੱਡੀਆਂ ਨੇ ਸਰਵਿਸ ਵਾਲੀਆਂ।
ਓਕੇ ਓਕੇ, ਜਾਇਆ ਜਾਇਆ, ਉਰੀ ਬੈਠਾ ਮੈਂ।
ਹੁਣ ਮਿੰਨੀ ਕੂਪਰ ਮਿਲ ਜੂ।
ਉਹ ਹੈਗਾ, ਇਹ ਹੈਗੇ ਨੇ ਸੁਜ਼ੂਕੀ ਵਾਲੇ, ਇਹ ਮਿਨੀ ਕੂਪਰ ਲੈਣੀ ਵਾਲੇ ਖੜ ਕੇ ਦੇ ਆ ਗਏ।
ਮੈਂ ਆਉਣਾ।
ਕਹਿੰਦਾ ਡਰਾਈਵਰ ਸਾਹਿਬ ਕੀ ਕਹਿੰਦਾ ਜੀ?
ਉਹ ਕਹਿੰਦਾ ਜੀ ਕਰ ਦਿੰਦੇ ਆ।
ਕਰ ਦਿੰਦੇ ਆ ਕਹਿੰਦੇ।
ਹਾਂ, ਸਵਿਫਟ ਖੜੀ ਆ ਇੱਕ ਨਵੀਂ,
ਇਹ ਸਵਿਫਟ ਨਵਾਂ ਮਾਡਲ, ਇਹ ਥੋੜਾ ਯਾਰ ਹੋਰ ਹੀ ਤਰ੍ਹਾਂ ਆਇਆ, ਵਧੀਆ ਨਹੀਂ ਲੱਗ ਰਿਹਾ ਨਾ ਮਾਡਲ।
ਸਲੈਰੀਓ ਖੜੀ ਆ ਉਹਦੇ ਅੰਦਰ।
ਸਲਾਰੀਓ ਖੜੀ ਆ, ਉਹ ਸਵਿਫਟ ਦਾ ਨਵਾਂ ਮਾਡਲ ਹੈ, ਵਧੀਆ ਲੱਗ ਰਿਹਾ ਨਾ।
ਹਾਂਜੀ,
ਹਲੇ ਆਪਣੇ ਵਾਲੀ ਤੇ ਜਿਹੜੀ ਪੁਰਾਣਾ ਓਲਡ, ਜਿਹੜਾ ਓਲਡ ਦਾ ਮਾਡਲ ਆ ਨਾ, ਉਹ ਥੋੜਾ ਥੋੜਾ ਵਧੀਆ ਲੱਗਦਾ ਵਾ।
ਅੱਛਾ ਜੀ। ਇੱਕ ਆ ਜਾਂਦੀ ਹੈ ਜੀ,
ਤੇ ਜਿਹੜੀ ਆ ਨਵੀਂ ਆਈ ਆ ਨਾ, ਆਹ ਦੇਖੋ ਨਵੀਂ ਆ, ਇਹ ਉਹੀ ਹੋਰ ਹੀ ਤਰ੍ਹਾਂ ਲੱਗ ਰਹੀ ਆ।
ਇੱਕ ਆ ਖੜੀ ਹੈ ਜੀ ਨਵੀਂ।
ਹਾਂ, ਚਲੋ ਚੱਲੀਏ ਅੰਦਰ ਹੁਣ। ਲਓ ਜੀ, ਆ ਗਏ ਆ ਇਕੱਠ ਤਾਂ ਹੈਗਾ ਯਾਰ, ਤੂੰ ਹੀ ਕਰੀ ਜਾਣਾ।
ਨਹੀਂ ਨਹੀਂ, ਹੋ ਗਿਆ ਕੰਮ।
ਚਲੋ ਇੱਕ ਧੰਨਵਾਦ ਏਜੰਸੀ ਵਾਲਾ ਦਾ ਬਣਦਾ, ਨੂੰ ਚਾਹ ਦੇਤੀ ਉਹਨਾਂ ਨੇ ਖੰਘ ਜ਼ੁਕਾਮ 'ਚ। ਬਾਈ ਉਹਨੇ ਚਾਹ ਪੀ, ਉਹ ਘਰੇ ਪੀਂਦਾ ਨੀ, ਉਹਨੇ ਚਾਹ ਪੀਂਦਾ ਵਾ। ਬਸ ਲੱਗ ਜਾਣਗੇ ਕਹਿੰਦੇ ਦੋ ਤਿੰਨ ਘੰਟੇ ਆਰਾਮ ਨਾਲ ਲੱਗ ਜਾਣਗੇ। ਜਦੋਂ ਚਾਹ ਦਾ ਆਨੰਦ ਮਾਣੀਏ, ਜਦੋਂ ਫਿਰ ਬਾਹਰ ਬੂਰ ਕੋ ਖਾ ਪੀ ਆਵਾਂਗੇ। ਦੋ ਤਿੰਨ ਘੰਟੇ ਲੱਗ ਜਾਣਗੇ ਆਰਾਮ ਨਾਲ। ਉਹ ਜੀ ਆਪਣੀ ਗੱਡੀ ਆ ਗਈ ਅਲਾਈਨਮੈਂਟ ਚੈੱਕ ਕਰਨ ਲਈ। ਹੁਣ ਸਟਾਰਟਿੰਗ ਆਪਣੀ ਗੱਡੀ ਦੀ, ਇਹ ਤੋਂ ਬਾਅਦ ਵਾਸ਼ਿੰਗ ਕਰਨਗੇ। ਲਓ ਜੀ, ਕਹਿੰਦੇ ਲੰਚ ਟਾਈਮ ਹੋ ਗਿਆ ਏਜੰਸੀ ਵਾਲਿਆਂ ਦਾ ਤੇ ਬਾਈ ਹੁਣ ਕਹਿੰਦੇ ਆਪਾਂ ਵੀ ਕੁਛ ਖਾ ਪੀ ਆਈਏ। ਉਹ ਕਹਿੰਦੇ ਅੱਧਾ ਘੰਟਾ ਵੇਟ ਕਰਨੀ ਪਊਗੀ ਜਦ ਤੱਕ ਕੁਛ ਖਾ ਪੀ ਆਉਣੇ ਆ। ਚੱਲਦੇ ਆ ਜਾਨੋ, ਨਾਲੇ ਧੁੱਪ ਜੀ ਨਾਲ ਸੇਕ ਲਾਂਗੇ, ਖੰਘ ਜ਼ੁਕਾਮ ਲੋਟ ਜਾ ਹੋ ਜਾ। ਬਾਈ ਉਹਨਾਂ ਦਾ ਬਾਈ ਉਹਨਾਂ ਦਾ ਕਿੱਥੇ ਹੋਇਆ, ਮੈਨੂੰ ਹੋਇਆ। ਹੁਣ ਚੱਲੇ ਆ ਖਾਣ ਪੀਣ। ਗੱਡੀ ਆਪਣੀ ਰੈਡੀ ਹੋ ਗਈ ਆ ਤੇ ਬਸ ਹੁਣ ਮੈਂ ਡਰਾਈਵਿੰਗ ਇਹਦਾ ਦੇਖਣ ਜਾਣਾ ਵੀ ਸਹੀ ਆ ਕਿ ਨਹੀਂ। ਤੇ ਬਸ ਉਸ ਤੋਂ ਬਾਅਦ ਰਹਿ ਗਈ ਧਵਾਉਣੋਂ, ਬਸ ਧੋ ਦੇਣਗੇ, ਪਰ ਆਪਣਾ ਕੰਮ ਡਨ ਆ ਪੂਰਾ। ਤੇ ਬਾਕੀ ਡਰਾਈਵਰ ਉਹਨੇ ਕਹਿੰਦੇ ਚਾਹ ਹੋਰ ਪੀਣੀ ਆ, ਪਰ ਅੰਕਲ ਨੇ ਦਿੱਤੀ ਨਹੀਂ। ਅੰਕਲ ਕਹਿੰਦਾ ਮੈਂ ਨਹੀਂ ਦੇਣੀ, ਫਿਰ ਚਾਹ ਹੀ ਪੀ ਜਾਂਦੇ ਆ।
ਨਹੀਂ ਨਹੀਂ, ਅੰਕਲ ਕਹਿੰਦੇ ਸੀ ਪੀ ਲਓ, ਪਰ ਅਸੀਂ ਨਹੀਂ ਮੰਨੇ।
ਹਾਂ
ਕੀ ਆਪਣੇ ਬਾਹਰ ਘਰੇ ਨਹੀਂ।
ਇਹ ਕਹਿੰਦੇ ਫਾਈਨਲੀ ਆਪਣੀ ਗੱਡੀ ਰੈਡੀ ਹੋ ਗਈ ਹੈ। ਦਸ ਵਜੇ ਦੇ ਆਏ ਹਾਂ, ਦਸ ਸਾਢੇ ਦਸ ਦੇ। ਕਿੰਨਾ ਟਾਈਮ ਹੋ ਗਿਆ ਹੁਣ?
ਸਾਢੇ ਤਿੰਨ।
ਸਾਢੇ ਤਿੰਨ ਹੋ ਗਏ ਬਾਈ। ਮੈਂ ਤਾਂ ਆ ਕੇ ਪਛਤਾਇਆ, ਮੈਂ ਤਾਂ ਆਉਂਦਾ ਨਹੀਂ ਸੀ ਸਾਹ ਲੱਗੇ।
ਅੱਗੇ ਤੋਂ ਤਾਂ ਨਹੀਂ ਆਉਂਦਾ ਕੀ ਆਏਗਾ?
ਮੈਂ ਨਹੀਂ ਆਉਂਦਾ ਅੱਗੇ ਤੋਂ। ਇੰਨਾ ਟਾਈਮ ਯਾਰ ਗੱਡੀ ਸਰਵਿਸ ਨੂੰ, ਮੈਂ ਕਿਹਾ ਕਮਾਲ ਕਰਦੇ ਨੇ। ਤੇ ਗੱਡੀ ਦੇਖੋ ਆਪਣੀ ਚਮਕਾ ਚਮਕ ਪੂਰੀ ਰੈਲੀ।
ਐਂ ਕਦੋਂ ਕਰਦੇ ਯਾਰ।
ਮੈਂ ਕਿਹਾ ਸਿਰਾ ਕਰਾਤਾ ਯਾਰ, ਸਿਰਾ ਕਰਾਤਾ ਜੀ ਸਿਰਾ। ਹਾਂ ਬਾਬਾ ਜੀ, ਹੁਣ ਕਿੱਥੋਂ ਭਰਾ? ਫਾਈਨਲੀ ਆ ਗਏ ਆ ਸਰਵਿਸ। ਚੱਲ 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 ਚੱਲ, ਆ ਜਾ ਆ ਜਾ, ਚੱਲ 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 ਚੱਲ। ਲਓ ਜੀ ਡਰਾਈਵਰ ਸਾਹਿਬ, ਲਓ ਜੀ ਆ ਗਏ ਆ ਸਰਵਿਸ ਕਰਾ ਕੇ। ਤੇ ਕਰਦੇ ਕਰਦੇ ਹੋਰ ਕਰਦੇ ਥੋੜੀ ਮੁਰੇ, ਥੋੜੀ ਮੁਰੇ ਹੋਰ ਕਰਦੇ, ਥੋੜੀ ਕਰਦੇ ਮੁਰੇ ਬਸ। ਤੇ ਹੁਣ ਆਪਾਂ ਜਾ ਕੇ ਦਵਾਈ ਦਵਾਈ ਲੈ ਲੈਣਾ ਯਾਰ, ਚਾਹ ਚੂਹ ਪੀਣੇ ਆ ਪੂਰੀ ਗਰਮ ਲੌਂਗ ਇਲਾਇਚੀ, ਥੋੜਾ ਮਨ ਲੋਟ ਹੋਵੇ। ਤੁਹਾਨੂੰ ਆਪਣੀ ਰੇਂਜ ਰੋਵਰ ਦੇ ਦਰਸ਼ਨ ਵੀ ਕਰਾ ਦਈਏ। ਦੇਖਦੇ ਹਾਂ ਰੇਂਜ ਰੋਵਰ ਆਪਣੇ ਲਈ। ਇਹ ਰਹੀ ਹਮਾਰੀ ਰੇਂਜ ਰੋਵਰ, ਲਿਬੜ ਗਈ ਹੁਣ। ਫਿਰ ਕਾਲਜ ਦਾ ਗੇੜਾ ਨਹੀਂ ਵੱਜਿਆ ਨਾ ਕਿਤੇ ਹੋਰ ਪਾਸੇ ਕੱਢਦੇ ਆ, ਲਿਬੜ। ਚਲੋ ਜੀ ਡਰਾਈਵਰ ਸਾਹਿਬ, ਸਮਾਰ ਕੇ ਲਾਓ ਜੀ ਬੇਟਾ।
ਫਿਰ ਤਾਂ ਦੁੱਧੋਂ ਜਾਣਾ ਹੀ ਆ।
ਚਲੋ ਚਲੋ ਜੀ, ਆ ਗਏ ਫਾਈਨਲੀ ਘਰੇ। ਤੇ ਹੁਣੇ ਹੁਣੇ ਆਪਣੇ ਯਾਰ ਦਾ ਫੋਨ ਆਇਆ, ਕਹਿੰਦਾ ਮੈਂ ਆ ਰਿਹਾ ਤੇਰੇ ਕੋਲੇ। ਪਤਾ ਨਹੀਂ ਉਹਨੇ ਆਉਣਾ, ਪਤਾ ਨਹੀਂ ਨਹੀਂ, ਉਹ ਤਾਂ ਗੱਪ ਮਾਰਦਾ, ਗੱਪੀ ਜ਼ਿਆਦਾ। ਜੇ ਤਾਂ ਆਇਆ ਤੁਹਾਨੂੰ ਦਿਖਾਵਾਂਗੇ ਕਿਹੜਾ ਗੱਪੀ ਆ, ਜੇ ਨਹੀਂ ਆਇਆ ਭਾਈ ਫਿਰ ਉਹਨੂੰ ਕੋਈ ਅਗਲੇ ਵਲੌਗ 'ਚ ਦਿਖਾ ਦਾਂਗੇ। ਵੈਸੇ ਤਾਂ ਮੇਰੇ ਹਿਸਾਬ ਨਾਲ ਥੋੜਾ ਗੱਪ ਵੱਧ ਰੋੜਦਾ, ਪਰ ਸ਼ਾਇਦ ਹੀ ਆਵੇ, ਆ ਵੀ ਸਕਦਾ, ਨਹੀਂ ਵੀ ਆ ਸਕਦਾ, ਇੱਥੇ ਦਾ ਬੰਦਾ ਉਹ। ਚਲੋ ਉਹਦੇ ਆਏ ਦੀ ਚਾਹ ਚੂਹ ਪੀਂਦੇ ਹਾਂ ਫਿਰ ਆਪਾਂ। ਉਹ ਜੀ ਕਹਿੰਦੇ ਕੌਣ ਆ ਗਿਆ ਹੈ? ਇਹ ਆ ਬਾਈ ਉਹ ਗੱਪ ਵਾਲਾ ਬੰਦਾ ਜਿਹਨੇ ਮੈਂ ਤੁਹਾਨੂੰ ਕਿ ਗੱਪੀ ਆ ਫੁੱਲ ਸਿਰੇ ਦਾ, ਪਰ ਆਈ ਗਿਆ। ਪਰ ਆਇਆ ਕਿਹੜਾ ਟਾਈਮ ਹੈ ਵੀ ਦੇਖ ਲਓ।
ਕਿੰਨੇ ਵਜੇ ਗਏ? ਸਾਢੇ ਚਾਰ।
ਮੈਨੂੰ ਬਾਈ ਜੀ ਨੇ ਚਾਰ ਵਜੇ ਦਾ ਫੋਨ ਕਰਿਆ ਹੋਇਆ, ਸਾਢੇ ਤਿੰਨ ਦਾ, ਇਹ ਹੁਣ ਆਏ ਨੇ। ਦੇਖ ਲਓ, ਇਹ ਗੱਪੀ ਨੇ, ਗੱਪੀ ਨੇ ਬਾਈ ਜੀ।
ਆ ਤਾਂ ਗਿਆ ਮੈਂ, ਰੁਕ। ਅੰਕਲ
ਬਾਈ ਇਹਨਾਂ ਦੇ ਕੰਨਾਂ ਦੇ ਵਿੱਚ ਇੰਨੀ ਮੈਲ ਫਸੀ ਹੋਈ ਆ ਨਾ, ਤੁਹਾਨੂੰ ਕੀ ਦੱਸੀਏ।
ਟਰਾਲੀ ਲੈਣੀ, ਇਧਰੋਂ ਟਰਾਲੀ, ਇਧਰੋਂ ਦੋ ਟਰਾਲੀ ਨਿਕਲਣੀ।
ਜੇ ਕਿਸੇ ਨੇ ਭਰਤ ਪਵਾਉਣੇ ਤਾਂ ਇਹਨਾਂ ਦੀ ਮੈਲ ਦੀ ਭਰਤ ਪਵਾ ਸਕਦੇ ਹੋ। ਇਹ ਬਾਈ ਉਹ ਵੀ ਟਰਾਲੀਆਂ ਦਾ ਕੰਮ। ਵੀਰੇ, ਕਿੰਨੇ ਰੁਪਏ ਟਰਾਲੀ ਚੱਲਦੀ ਆ?
ਦੋ ਹਜ਼ਾਰ ਪੱਚੀ ਸੌ।
ਮਹਿੰਗੀ ਆ ਬਾਈ। ਅਸੀਂ ਦੋ ਦਿਨ ਪਹਿਲਾਂ ਪਤਾ ਕਰਿਆ ਸੀਗਾ, ਪੰਦਰਾਂ ਸੋਲਾਂ ਸੌ ਦੇ ਵਿੱਚ ਟਰਾਲੀ ਸੱਟਦੇ ਸੀ ਬੰਦੇ ਨੇ।
ਇਧਰੋਂ ਲਓ।
ਸਟਾਈਆਂ ਵੀ ਨੇ, ਸਟਾਈਆਂ ਨੇ ਬੰਦੇ ਨੇ।
ਉਹ ਤਾਂ ਫਿਰ ਬਾੜਾ ਦਾ ਚੱਕਰ।
ਚੱਲ ਯਾਰ ਆਏ ਅੱਜ ਔਰ ਉਹ ਜੀ ਫਾਈਨਲੀ ਆਪਣਾ ਯਾਰ ਬੇਲੀ ਚਲਿਆ ਗਿਆ। ਮਿਲਦਾ ਹੀ ਜਲਦੀ ਨੈਕਸਟ ਵਲੌਗ ਦੇ ਵਿੱਚ।